ਅੱਜ ਗੱਲ ਕਰਾਂਗੇ ਪੰਜਾਬੀ ਪ੍ਰਸਿੱਧ ਗਾਇਕ ਬਾਈ ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ, ਸੋਸ਼ਲ ਮੀਡੀਆ ਤੋਂ ਬਾਅਦ ਉਹਦੀ ਅਚਨਚੇਤ ਮੌਤ ਦੇ ਬਾਰੇ ਅਣਸੁਣੀਆਂ ਗੱਲਾਂ ਦੇ ਜਿਹੜੇ ਖੁਲਾਸੇ ਉਹ ਜਾਰੀ ਨੇ। ਤੇ ਹੁਣ ਜਿਹੜੇ ਨਵੇਂ ਖੁਲਾਸੇ ਸਾਹਮਣੇ ਆਏ ਨੇ, ਉਹ ਵਾਕਿਆ ਹੀ ਬਹੁਤ ਸਵਾਲ ਖੜ੍ਹੇ ਕਰਦੇ ਨੇ ਕਿ ਰਾਜਵੀਰ ਜਵੰਦੇ ਦੀ ਮੌਤ ਐਕਸੀਡੈਂਟ ਹੀ ਸੀ ਜਾਂ ਕੁਝ ਹੋਰ ਵੀ ਸੀ। ਤੇ ਪਹਿਲਾ ਜਿਹੜਾ ਖੁਲਾਸਾ ਉਹ ਇਹ ਆਉਂਦਾ ਵੀ ਜਿਹੜਾ ਕੈਮਰਾ ਉਹਨਾਂ ਦੀ ਰਾਈਡ ਦੇ ਦੌਰਾਨ ਹਮੇਸ਼ਾ ਜਿਹੜਾ ਉਹ ਔਨ ਰਹਿੰਦਾ ਸੀ, ਉਹ ਉਸ ਵਕਤ ਉਹ ਕੈਮਰਾ ਔਨ ਕਿਉਂ ਨਹੀਂ ਸੀ? ਕਿਉਂਕਿ ਉਹ ਹਮੇਸ਼ਾ ਕੈਮਰਾ ਨਾ ਜੀ ਰਿਕਾਰਡਿੰਗ ਕਰਦਾ ਹੁੰਦਾ। ਜਦੋਂ ਵੀ ਰਾਜਵੀਰ ਜਵੰਦਾ ਆਪਣੀ ਰਾਈਡ ਕਰਦੇ ਨੇ, ਆਪਣੀਆਂ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਵੇਖਦੇ ਸੋਸ਼ਲ ਮੀਡੀਆ ਤੇ, ਅੱਜ ਤੱਕ ਵੇਖਦੇ ਆਪਾਂ, ਤੇ ਉਹ ਉਸ ਦਿਨ ਔਨ ਕਿਉਂ ਨਹੀਂ ਸੀ? ਤੇ ਜੇ ਉਹ ਔਨ ਹੁੰਦਾ ਕੈਮਰਾ, ਤੇ ਜਿਹੜੀ ਘਟਨਾ ਜਿਸ ਤਰੀਕੇ ਦੇ ਨਾਲ ਜਿੱਦਾਂ ਵੀ ਵਾਪਰੀ ਆ, ਤਾਂ ਉਹ ਸਾਰੀ ਘਟਨਾ ਲੋਕਾਂ ਦੇ ਸਾਹਮਣੇ ਹੋਣੀ ਸੀ ਉਸ ਰਿਕਾਰਡਿੰਗ ਦੇ ਵਿੱਚ। ਤੇ ਇਸ ਤੋਂ ਵੀ ਵੱਡੀ ਗੱਲ ਵੀ ਜਦੋਂ ਘਟਨਾ ਇਹ ਘਟਦੀ ਹੈ, ਵਾਪਰਦੀ ਹੈ ਘਟਨਾ, ਆਪਾਂ ਦੇਖਦੇ ਹਾਂ ਵੀ ਉਹਨਾਂ ਦੇ ਨਾਲ ਰਾਈਡਰ ਹੁੰਦੇ ਬਹੁਤ ਸਾਰੇ, ਤੇ ਉਹ ਉਸ ਵਕਤ ਮੌਜੂਦ ਕਿਉਂ ਨਹੀਂ ਸਨ? ਕਿਉਂ ਜੇ ਦੁਰਘਟਨਾ ਹੋਈ, ਜਿੰਨੇ ਵੀ ਉਹ ਰਾਈਡਰ ਨਾਲ ਸਨ, ਇੱਕਦਮ ਉਹ ਕਿੱਧਰ ਜਾਂਦੇ ਰਹੇ? ਕਿਉਂਕਿ ਉਹ ਜੇ ਕੋਲ ਹੁੰਦੇ ਤਾਂ ਸ਼ਾਇਦ ਇੱਥੋਂ ਤੱਕ ਗੱਲ ਉਹ ਨਹੀਂ ਸੀ ਵਧਣੀ। ਤੁਰੰਤ ਹੀ ਜਿਹੜਾ ਰਾਜਵੀਰ ਜਵੰਦਾ ਨੂੰ ਫਸਟ ਏਡ ਦਿੰਦੇ, ਜਿਹਦੇ ਨਾਲ ਹੋ ਸਕਦਾ ਸੀ ਵੀ ਰਾਜਵੀਰ ਜਵੰਦੇ ਬਾਈ ਦੀ ਜਿਹੜੀ ਹਾਲਤ ਸੀ ਇੰਨੀ ਜ਼ਿਆਦਾ ਕ੍ਰਿਟੀਕਲ ਨਾ ਹੁੰਦੀ। ਤੇ ਉਹਨਾਂ ਦੇ ਵਿੱਚੋਂ ਅੱਜ ਤੱਕ ਕੋਈ ਵੀ ਮੀਡੀਆ ਦੇ ਸਾਹਮਣੇ ਉਹ ਰੂਬਰੂ ਨਹੀਂ ਹੋਇਆ। ਕਿਉਂ ਜ਼ਿਆਦਾ ਉਹੀਓ ਜਾਣਦੇ ਸਨ, ਉਹਨਾਂ ਨੂੰ ਹੀ ਜਿਹੜਾ ਸਭ ਕੁਝ ਉਹਨਾਂ ਇਹ ਅੱਖੀਂ ਦੇਖਿਆ ਸੀ। ਤੇ ਅਗਲੇਰੀ ਗੱਲ ਜਿਹੜੀ ਹੋਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਪਈ ਹੋ ਰਹੀ ਆ ਵੀ ਐਕਸੀਡੈਂਟ ਤੋਂ ਬਾਅਦ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਕਿਉਂਕਿ ਐਂਬੂਲੈਂਸ ਦੇ ਵਿੱਚ ਫਸਟ ਏਡ ਵਰਗੀਆਂ ਸਹੂਲਤਾਂ ਉਹ ਹੁੰਦੀਆਂ ਨੇ, ਤੇ ਉਹਦੇ ਵਿੱਚ ਅੱਜ ਕੱਲ੍ਹ ਦੀਆਂ ਐਂਬੂਲੈਂਸ ਨੇ ਜਿਹੜੀਆਂ, ਉਹਦੇ ਵਿੱਚ ਐਡਵਾਂਸ ਲਾਈਫ ਸਪੋਰਟ ਸਿਸਟਮ ਤਕਰੀਬਨ ਤਕਰੀਬਨ ਲੱਗਾ ਹੀ ਹੁੰਦਾ, ਜਿਹਦੇ ਵਿੱਚ ਆਕਸੀਜਨ ਵਗੈਰਾ, ਤੇ ਸਭ ਤੋਂ ਵੱਡੀ ਗੱਲ ਇੱਕ ਡਾਕਟਰ ਵੀ ਉਪਲਬਧ ਹੁੰਦਾ ਜਿਹੜਾ ਮੌਕੇ ਦੇ ਮੌਕੇ ਫਸਟ ਏਡ ਜਿਹੜਾ ਦੇ ਕੇ ਵੀ ਜਦ ਤੱਕ ਮਰੀਜ਼ ਹਸਪੀਟਲ ਨਹੀਂ ਪਹੁੰਚ ਜਾਂਦਾ ਉਦੋਂ ਤੱਕ ਉਹ ਹੈਲਪ ਕਰਦਾ।
ਤੇ ਰਾਜਵੀਰ ਜਵੰਦੇ ਦੇ ਮਾਲ ਮਾਮਲੇ 'ਚ ਵੇਖਿਆ ਗਿਆ ਵੀ ਉਹਨਾਂ ਨੂੰ ਇੱਕ ਪ੍ਰਾਈਵੇਟ ਕਾਰ ਦੇ ਰਾਹੀਂ ਹਸਪੀਟਲ ਜਿਹੜਾ ਉਹ ਪਹੁੰਚਾਇਆ ਜਾਂਦਾ, ਤੇ ਉਹਨਾਂ ਦੀ ਜਿਹੜੀ ਧੌਣ ਦੇ ਉੱਤੇ ਸੱਟ ਸੀ, ਉਸ ਧੌਣ ਨੂੰ ਵਾਰ-ਵਾਰ ਝਟਕੇ ਲੱਗਣ ਤੇ ਜਿਹੜੀ ਕਹਿ ਲਓ ਉੱਥੋਂ ਸੁਖਮਨਾ ਨਾੜੀ, ਸੁਖਮਨਾ ਤੰਤਰ ਸੀ ਉਹਨਾਂ ਦਾ, ਉਹ ਸਾਰਾ ਜਿਹੜਾ ਡੈਮੇਜ ਹੋ ਗਿਆ, ਤੇ ਜਿਹਦੇ ਕਰਕੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਵੀ ਰਹੇ, ਤੇ ਜਾਂ ਜਿੰਨੇ ਦਿਨ ਵੀ ਕਹਿ ਲਓ ਉਹ ਗਿਆਰਾਂ ਦਿਨ ਹਸਪੀਟਲ ਰਹੇ, ਜ਼ਿੰਦਗੀ ਤੇ ਮੌਤ ਦੀ ਲੜਾਈ ਉਹ ਲੜਦੇ ਰਹੇ। ਤੇ ਅਗਲੇਰੀ ਗੱਲ ਇੱਕ ਹੋਰ ਜਿਹੜੀ ਸੋਸ਼ਲ ਮੀਡੀਆ ਉੱਪਰ ਆਉਂਦੀ ਹੈ, ਇਦਾਂ ਵੀ ਕਿਹਾ ਜਾ ਰਿਹਾ ਵੀ ਹੈਲਮਟ ਵੀ ਪਾਇਆ ਜਾਇਆ ਸੀ, ਉਹਨਾਂ ਨੇ ਪਾਇਆ ਸੀ ਹੈਲਮਟ ਤੇ ਸੇਫਟੀ ਜੈਕਟ ਵੀ ਪਾਇਆ ਹੋਇਆ ਸੀ, ਤੇ ਫਿਰ ਅੰਦਰੂਨੀ ਸੱਟਾਂ ਇੰਨੀਆਂ ਜ਼ਿਆਦਾ ਕਿੱਦਾਂ ਲੱਗ ਸਕਦੀਆਂ ਨੇ? ਕਿਉਂਕਿ ਇਹ ਦੋਨੋਂ ਹੀ ਨਾ ਜੀ, ਦੋਨੋਂ ਜਿਹੜੇ ਇਹ ਹੁੰਦੇ ਨੇ ਹੈਲਮਟ ਤੇ ਸੇਫਟੀ ਜੈਕਟ ਹੁੰਦੀ ਜਿਹੜੀ, ਇਹ ਦੋਨੋਂ ਚੀਜ਼ਾਂ ਸੱਟਾਂ ਲੱਗਣ ਤੋਂ ਬਚਾਉਂਦੀਆਂ ਨੇ। ਪਰ ਫਿਰ ਵੀ ਅੰਦਰੂਨੀ ਇੰਨੀਆਂ ਕੁ ਸੱਟਾਂ ਲੱਗ ਗਈਆਂ ਜਿਹਦੇ ਕਰਕੇ ਉਹਨਾਂ ਦੀ ਬਾਡੀ ਕਹਿ ਲਓ, ਬਾਡੀ ਦੇ ਸਾਰੇ ਔਰਗਨ ਜਾਂ ਜਿਹੜਾ ਦਿਮਾਗ ਸੀ ਉਹਨੇ ਰਿਸਪੌਂਸ ਕਰਨਾ ਬੰਦ ਕਰ ਦਿੱਤਾ ਸੀ। ਤੇ ਇਹ ਵੀ ਹਜੇ ਇੱਕ ਰਹੱਸ ਹੀ ਬਣਿਆ ਹੋਇਆ, ਇੱਕ ਰਹੱਸ ਹੀ ਰਹਿ ਗਿਆ। ਤੇ ਉਧਰੋਂ ਇਹ ਵੀ ਖਬਰਾਂ ਪਈਆਂ ਆਉਂਦੀਆਂ ਵੀ ਹਸਪੀਟਲ ਵਾਲਿਆਂ ਨੇ ਵੀ ਇੱਦਾਂ ਕਹਿ ਲਓ ਵੀ ਬਹੁਤ ਸਾਰੇ ਤੱਥ ਨੇ ਜਿਹੜੇ ਉਹ ਛੁਪਾ ਲਏ ਗਏ ਉਹਨਾਂ ਦੇ ਵੱਲੋਂ। ਹੋ ਸਕਦਾ ਵੀ ਰਾਜਵੀਰ ਜਵੰਦਾ ਨੂੰ ਹਸਪੀਟਲ ਜਦੋਂ ਲਿਆਂਦਾ ਗਿਆ, ਫੋਰਟਿਸ ਦੇ ਵਿੱਚ ਦਾਖਲ ਕਰਵਾਇਆ ਗਿਆ, ਕਿਉਂਕਿ ਹੋ ਸਕਦਾ ਵੀ ਉਸ ਵਕਤ ਉਸ ਦੁਨੀਆ ਤੇ ਨਹੀਂ ਸੀ ਜਾਂ ਹੈਗੇ ਸੀ, ਇਹ ਵੀ ਉਹਨਾਂ ਨੂੰ ਪਤਾ ਹਸਪੀਟਲ ਵਾਲਿਆਂ ਨੂੰ। ਕਿਉਂਕਿ ਇਲਾਜ ਦੇ ਦੌਰਾਨ ਬਹੁਤ ਸਾਰੇ ਜਿਹੜੇ ਬੁਲੇਟਿਨ ਜਾਰੀ ਕੀਤੇ ਗਏ, ਇੱਕੋ ਗੱਲ ਕਹਿ ਕੇ ਜਾਰੀ ਕਰੇ ਗਏ, ਬੁਲੇਟਿਨ ਖਤਮ ਕਰ ਦਿੱਤਾ ਜਾਂਦਾ ਸੀ ਉਹਨਾਂ ਨੂੰ ਵੀ ਉਹਨਾਂ ਦੀ ਜਿਹੜੀ ਹਾਲਤ ਆ ਉਹ ਹਜੇ ਵੀ ਨਾਜ਼ੁਕ ਬਣੀ ਹੋਈ ਆ। ਤੇ ਜਿੱਥੇ ਕਹਿ ਲਓ ਵੀ ਹੋਰ ਬਾਹਰੀ ਬਾਹਰ ਦੇ ਕਹਿ ਲਓ ਵੀ ਡਾਕਟਰ ਨੇ ਉਹ ਉਹ ਬੁਲਾਏ ਜਾ ਸਕਦੇ ਸੀ ਬਾਹਰਲੇ ਡਾਕਟਰ, ਕਿਉਂਕਿ ਰਾਜਵੀਰ ਜਵੰਦਾ ਨਾ ਜੀ ਇੱਕ ਬਹੁਤ ਅਮੀਰ ਫੈਮਿਲੀ ਨੂੰ ਬਿਲੋਂਗ ਕਰਦਾ ਸੀ, ਕੋਈ ਰੁਪਈਏ ਦੀ ਕਮੀ ਨਹੀਂ ਸੀ ਉਹਨਾਂ ਕੋਲ। ਪਰਿਵਾਰ ਨੂੰ ਗਾਈਡ ਕਰਨਾ ਚਾਹੀਦਾ ਸੀ ਡਾਕਟਰਾਂ ਵੱਲੋਂ ਵੀ ਅਸੀਂ ਬਾਹਰੋਂ ਡਾਕਟਰ ਮੰਗਵਾਉਣੇ ਆ, ਜਿਹਦੀ ਫੀਸ ਤੁਹਾਨੂੰ ਪੇ ਕਰਨੀ ਪਵੇਗੀ, ਤਾਂ ਕਿ ਕੁਝ ਪਤਾ ਤੇ ਲੱਗਦਾ।
ਕਿ ਵਾਕਿਆ ਹੀ ਰਾਜਵੀਰ ਜਵੰਦਾ ਹੈਗੇ ਵੀ ਜਾਂ ਨਹੀਂ ਸਨ, ਕਿਉਂਕਿ ਬਾਹਰੋਂ ਡਾਕਟਰ ਆਉਂਦੇ ਨਾ ਜੀ ਬਾਹਰੋਂ, ਤਾਂ ਇਹ ਵਾਲਾ ਜਿਹੜਾ ਤੱਥ ਸੀ, ਇਹ ਇਹ ਸੱਚ ਸੀ ਜਿਹੜਾ, ਉਹ ਲੋਕਾਂ ਦੇ ਸਾਹਮਣੇ ਜ਼ਰੂਰ ਉਜਾਗਰ ਕਰ ਦੇਣਾ ਸੀ। ਕਿਉਂ ਨੇੜੇ ਹੀ ਪੀਜੀਆਈ ਵੀ ਹੈ ਜੀ, ਉਥੋਂ ਵੀ ਜਿਹੜਾ ਇੰਨੇ ਇੰਨੇ ਵੱਡੇ ਮਾਹਰ ਡਾਕਟਰ, ਇੰਨੇ ਇੰਨੇ ਐਕਸਪਰਟ ਜਾਂ ਪੈਨਲ ਜਿਹੜੇ ਬਣੇ ਹੋਏ ਨੇ, ਉਹਨਾਂ ਚੋਂ ਵੀ ਕਿਸੇ ਦੀ ਮਦਦ ਨਹੀਂ ਲਈ ਗਈ ਤੇ ਨਾ ਹੀ ਅੱਜ ਤੱਕ ਹਸਪੀਟਲ ਵਾਲਿਆਂ ਨੇ ਉਹਨਾਂ ਦੀ ਕੋਈ ਰਿਪੋਰਟ ਜਾਂ ਐਮ ਆਰ ਆਈ ਵਗੈਰਾ ਉਹ ਪਰਿਵਾਰ ਵਾਲਿਆਂ ਵੱਲ ਦਿੱਤੀ ਕੋਈ ਨਹੀਂ, ਇਲਾਜ ਦੌਰਾਨ ਕੋਈ ਨਹੀਂ ਦਿੱਤੀ ਗਈ। ਹੁਣ ਕੋਈ ਦਿੱਤੀਆਂ ਹੋਣ ਤਾਂ ਕੁਝ ਕਹਿ ਨਹੀਂ ਸਕਦੇ, ਪਰ ਇਲਾਜ ਦੇ ਦੌਰਾਨ ਉਹਨਾਂ ਨੂੰ ਕੋਈ ਮੁਹੱਈਆ ਨਹੀਂ ਕਰਵਾਈ ਗਈ ਵੀ ਉਹ ਕਿਤੋਂ ਹੋਰ ਆਪਣੇ ਬੱਚੇ ਦੇ ਇਲਾਜ ਬਾਰੇ ਸਲਾਹ ਲੈ ਸਕਣ। ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਅੱਗੇ ਆਉਣਗੀਆਂ ਵੀ, ਪਰ ਜੋ ਉਸ ਪਰਿਵਾਰ ਦੇ ਨਾਲ ਹੋਇਆ, ਉਹ ਜਿਹੜਾ ਸਾਧ ਸੰਗਤ ਜੀ, ਦੁਬਾਰਾ ਜਿਹੜਾ ਪਰਮਾਤਮਾ ਕਿਸੇ ਦੇ ਨਾਲ ਵੀ ਨਾ ਕਰੇ।